ਬਹੁਤ ਫੋਨ ਆਉਂਦੇ ਨੇ, ਬਹੁਤ ਨਜਾਇਜ਼ ਹੀ ਫੋਨ ਆਉਂਦੇ ਨੇ ਮਰੂਤੀ ਵਾਸਤੇ। ਔਰ ਲੋਨ ਫੈਸਿਲਿਟੀ ਇਹ ਗੱਡੀ ਤੇ ਮਿਲ ਜੂਗੀ ਜੀ ਤੁਹਾਨੂੰ। ਲਗਭਗ 1.75 ਲੱਖ ਰੁਪਏ ਦਾ, 2 ਲੱਖ ਰੁਪਏ ਤੱਕ ਵੀ ਲੋਨ ਹੋ ਸਕਦਾ। 8 ਮਾਡਲ ਗੱਡੀ ਆ, ਫਸਟ ਓਨਰ ਗੱਡੀ ਆ, ਮਤਲਬ ਸਾਰੀ ਗੱਡੀ ਓਰੀਜਨਲ ਪੇਂਟ 'ਚ ਆ, ਅਲਾਏ ਪਏ ਹੋਏ ਨੇ, ਇੰਜਨ ਓਕੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ ਤੋਂ। ਲੱਖ ਤੋਂ ਲੈ ਕੇ 2 ਲੱਖ ਦੇ ਬਜਟ ਦੇ ਨੇੜੇ ਤੇੜੇ ਦੀਆਂ ਗੱਡੀਆਂ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਪੰਜ ਗੱਡੀਆਂ ਸਾਡੇ ਕੋਲ ਆਈਆਂ ਹੋਈਆਂ ਨੇ, ਬਹੁਤ ਵਧੀਆ ਗੱਡੀਆਂ ਨੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ ਵਧੀਆ ਲੱਗੀ ਆ ਸ਼ੇਅਰ ਕਰ ਲਿਓ। ਕਿੱਥੋਂ ਵੀਡੀਓ ਦੇਖ ਰਹੇ ਹੋ ਤੁਸੀਂ, ਇਹ ਵੀ ਜ਼ਰੂਰ ਦੱਸ ਦਿਆ ਕਰੋ। ਗੱਡੀਆਂ ਹੋਰ ਵੀ ਤੁਸੀਂ ਦੇਖ ਰਹੇ ਹੋ, ਬਹੁਤ ਖੜੀਆਂ ਨੇ, ਤੇ ਕਾਲ ਕਰ ਲਿਆ ਕਰੋ। ਬ੍ਰਾਂਚ ਪੋਹੀੜ, ਛੋਟੇ ਬਜਟ ਤੋਂ ਵੱਡੇ ਬਜਟ, ਕੁਝ ਗੱਡੀਆਂ ਤੇ ਫਾਈਨਾਂਸ ਹੋ ਜਾਊਗਾ, ਕੁਝ ਤੇ ਨਹੀਂ ਹੋਊਗਾ। ਪੂਰੀ ਤੁਹਾਨੂੰ ਸਰਟੀਫਾਈਡ ਰਿਪੋਰਟ ਦਵਾਂਗੇ। ਆਪਦੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਵਧੀਆ ਢੰਗ ਨਾਲ ਹਰ ਚੀਜ਼ ਦੱਸ ਕੇ ਤੁਹਾਨੂੰ ਦਿੱਤੀ ਜਾਵੇ। ਤੇ ਬਾਕੀ ਜੇ ਜ਼ਿਆਦਾ ਡਿਟੇਲ ਚਾਹੀਦੀ ਹੁੰਦੀ ਆ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਤੇ ਕਾਲ ਕਰ ਲਿਆ ਕਰੋ ਤੇ ਸਾਰੀ ਡਿਟੇਲ ਤੁਹਾਨੂੰ ਪਤਾ ਲੱਗ ਜਾਂਦੀ ਹੈ। ਤੇ ਪਹਿਲੀ ਕਾਰ ਤੁਹਾਡੇ ਵਾਸਤੇ ਜਿਹੜੀ ਅਸੀਂ ਲੈ ਕੇ ਆਏ ਹਾਂ, 2010 ਮਾਡਲ ਸਵਿਫਟ ਹੈ ਜੀ, ਇਹ ਡੀਜ਼ਲ ਦੇ ਵਿੱਚ। 1.5 ਲੱਖ ਰੁਪਏ ਦਾ ਬਜਟ 'ਚ ਤੁਸੀਂ ਪਾਸਿੰਗ ਵਾਲੀ ਗੱਡੀ ਮੰਗਦੇ ਹੋ, ਮਤਲਬ ਹਲੇ 2-3 ਦਿਨ ਹੀ ਹੋਏ ਨੇ ਪਾਸਿੰਗ ਲੰਘੀ ਨੂੰ। ਵਧੀਆ ਕਾਰ ਹੈ। ਥੋੜੀ ਬਹੁਤੀ ਜਿਵੇਂ ਟੱਚਿੰਗ ਤੁਹਾਨੂੰ, ਜਿਵੇਂ ਆਹ ਦਰਵਾਜ਼ਾ ਪੇਂਟ ਹੋਣ ਵਾਲਾ, ਕੁਆਟਰ ਪੀਸ ਪੇਂਟ ਹੋਣ ਵਾਲਾ ਤੇ ਇਸ ਤਰ੍ਹਾਂ ਦਾ ਕੁਝ ਹੋਣ ਵਾਲਾ। ਇੰਜਨ ਵਧੀਆ ਗੱਡੀ ਦਾ, ਐਂਡਰਾਇਡ ਸਿਸਟਮ ਗੱਡੀ 'ਚ ਲੱਗਿਆ ਹੈਗਾ। ਡਿੱਗੀ ਵੀ ਜਾਣੀ ਐ ਮੰਨੋ ਵੀ ਸਾਈਡਾਂ ਪੇਂਟ ਤੁਹਾਨੂੰ ਇਹ ਗੱਡੀ ਕਰਾਉਣੀ ਪਊਗੀ। ਤੇ ਗੱਡੀ ਦਾ ਬਜਟ ਸਿਰਫ 1.5 ਲੱਖ ਰੁਪਈਆ, VDI ਆ। ਇੰਟੀਰੀਅਰ ਵਧੀਆ, ਵਿੱਚ ਐਂਡਰਾਇਡ ਸਿਸਟਮ ਲੱਗਿਆ ਹੈ, ਕ੍ਰੋਮ ਕਿੱਟ ਵਗੈਰਾ ਲੱਗੀ ਹੋਈ ਆ, ਚਲਾਵਾ ਵਧੀਆ, ਟਾਇਰ ਵਧੀਆ, ਇੰਜਨ ਓਕੇ ਆ। ਜਿਹੜੀ ਮੇਨ ਗੱਲ ਆ, ਇੰਜਨ, AC। Maruti ਕਾਰ ਅੱਜ ਕੱਲ ਬਹੁਤ ਬਹੁਤ ਫੋਨ ਆਉਂਦੇ ਨੇ, ਬਹੁਤ ਨਜਾਇਜ਼ ਹੀ ਫੋਨ ਆਉਂਦੇ ਨੇ ਮਰੂਤੀ ਵਾਸਤੇ ਵੀ ਕੋਈ ਮਰੂਤੀ ਦੇ ਦਿਆ ਕਰੋ। ਮਰੂਤੀ ਸਾਡੇ ਕੋਲ ਸਿਰਫ ਇੱਕ ਫੈਂਡਰ ਪੇਂਟ ਵਾਲੀ ਮਰੂਤੀ ਹੈ ਜੀ, ਇਹ 1999 ਮਾਡਲ ਹੈ ਤੇ ਦੂਜੇ ਨਾਮ ਤੇ ਆ, 29 ਤੱਕ ਪਾਸ ਹੋਈ ਹੋਈ ਹੈ ਇਹ। ਟਾਇਰ ਬਿਲਕੁਲ ਨਵੇਂ ਨੇ, ਥੋੜਾ ਜਿਹਾ ਨੇੜਿਓਂ ਦਿਖਾ ਦਾਂਗੇ ਤੁਹਾਨੂੰ ਗੱਡੀ ਨੂੰ। ਤੇ ਆਹੀ ਇੱਧਰਲਾ ਤੁਸੀਂ ਫੈਂਡਰ ਦੇਖ ਰਹੇ ਹੋ ਪੇਂਟ, ਟਾਇਰ ਬਿਲਕੁਲ ਨਵੇਂ ਨੇ। ਪਿੱਛੋਂ ਗੋਲਡੀ ਜੀ, ਪਿੱਛੋਂ ਵੀ ਦਿਖਾ ਦਿਓ। PB 19 number ਦੀ ਗੱਡੀ ਹੈ ਜੀ, 2900 ਨੰਬਰ, ਨੰਬਰ ਵੀ ਬਹੁਤ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਮਤਲਬ ਇੰਨੀ ਵਧੀਆ ਕਾਰ ਹੈ ਵੀ ਤੁਸੀਂ ਇਹੋ ਜਿਹੀ ਇੰਨੇ ਛੋਟੇ ਮਾਡਲ ਦੀ ਮਰੂਤੀ ਦੇਖੀ ਨਹੀਂ ਹੋਣੀ। ਮਤਲਬ ਬੜੀ ਵਧੀਆ ਕਾਰ ਹੈ। ਤੇ ਰੇਟ ਹੈ ਜਿਹੜਾ ਗੱਡੀ ਦਾ ਉਹ 65,000 ਰੁਪਈਆ ਜੀ, ਓਨਰ ਸੈਕੰਡ ਹੈ। ਤੀਸਰੀ ਗੱਡੀ ਟਾਟਾ ਦਾ ਹੀ ਇੰਡੀਕਾ ਵਿਸਟਾ TDI engine ਵਾਲੀ ਗੱਡੀ ਆ ਤੇ ਅਲਾਏ ਪਏ ਹੋਏ ਨੇ। ਰਾਈਟ ਸਾਈਡ ਵੀ ਓਰੀਜਨਲ ਹੈ, ਲੈਫਟ ਸਾਈਡ ਵੀ ਓਰੀਜਨਲ ਹੈ ਤੇ ਬੋਨਟ ਵੀ ਓਰੀਜਨਲ ਹੈ। ਡਿੱਗੀ ਆਪਾਂ ਦੇਖ ਲੈਂਦੇ ਹਾਂ, ਡਿੱਗੀ ਵੀ ਓਰੀਜਨਲ ਆ ਕਿ ਨਹੀਂ। ਡਿੱਗੀ ਵੀ ਓਰੀਜਨਲ ਆ ਗੱਡੀ ਦੀ, ਮਤਲਬ ਸਾਰੀ ਗੱਡੀ ਓਰੀਜਨਲ ਪੇਂਟ 'ਚ ਆ, ਅਲਾਏ ਪਏ ਹੋਏ ਨੇ, ਇੰਜਨ ਓਕੇ ਆ। AC 'ਚ ਗੈਸ ਪੈਣ ਵਾਲੀ ਆ, AC ਨਹੀਂ ਚੱਲਦਾ। ਬਾਕੀ ਇੰਟੀਰੀਅਰ ਵੀ ਤੁਹਾਨੂੰ ਦਿਖਾਉਂਦੇ ਆ ਗੱਡੀ ਦਾ, ਇੰਟੀਰੀਅਰ ਵੀ ਬਹੁਤ ਸੋਹਣਾ ਤੇ ਕੱਲੇ ਪਾਵਰ ਸਟੀਅਰਿੰਗ ਵਾਲਾ ਮਾਡਲ ਹੈ ਜੀ। ਸੀਟ ਕਵਰ ਵਗੈਰਾ ਬਿਲਕੁਲ ਨਵੇਂ ਨੇ, ਇੰਟੀਰੀਅਰ ਦੀ ਪੂਰੀ ਜਵਾਨ ਆ ਕਾਰ। ਗੱਡੀ ਦਾ ਬਜਟ ਵੀ ਬਹੁਤ ਛੋਟਾ ਹੈਗਾ, 1,20,000 ਰੁਪਏ ਦੀ ਸਿਰਫ ਤੁਹਾਨੂੰ ਇਹ ਗੱਡੀ ਮਿਲੂਗੀ, 2012 ਮਾਡਲ, ਡੀਜ਼ਲ ਦੇ ਵਿੱਚ, 18-20 ਦੀ ਐਵਰੇਜ ਦੇ ਦਿੰਦੀ ਹੈ ਜੀ। ਰਿਟਜ਼ ਗੱਡੀ ਸਾਡੇ ਕੋਲ ਆਈ ਆ, 12 ਰਜਿਸਟਰਡ 13 ਜੀ। ਫਰੰਟ ਸ਼ੀਸ਼ਾ ਤੱਕ ਨਾਲ ਦਾ, ਸਾਈਡਾਂ ਲਗਭਗ ਇੱਕ ਦੋ ਪੀਸ ਛੱਡ ਕੇ ਓਰੀਜਨਲ ਪੇਂਟ 'ਚ ਨੇ, 80% ਟਾਇਰ ਨੇ, ਡਿੱਗੀ ਓਰੀਜਨਲ ਪੇਂਟ 'ਚ ਆ, ਇੰਜਨ, AC ਸਾਰਾ ਕੁਝ ਓਕੇ ਆ ਗੱਡੀ ਦਾ। ਸਾਈਡਾਂ ਤੋਂ ਤੁਸੀਂ ਦੇਖ ਹੀ ਲਈਆਂ। Power window, power steering, VDI model ਆ, ਸੋਨੀ ਦਾ ਵਿੱਚ CD player ਲੱਗਿਆ ਹੈ। ਇੰਟੀਰੀਅਰ ਪੂਰਾ ਸਾਫ਼ ਆ ਗੱਡੀ ਦਾ ਤੇ 2,40,000 ਰੁਪਏ ਦੀ ਗੱਡੀ ਤੁਹਾਨੂੰ ਇਹ VDI 12 registered 13 ਗੱਡੀ ਮਿਲ ਜੂਗੀ ਜੀ। ਔਰ ਲੋਨ ਫੈਸਿਲਿਟੀ ਇਹ ਗੱਡੀ ਤੇ ਮਿਲ ਜੂਗੀ ਜੀ ਤੁਹਾਨੂੰ। ਲਗਭਗ 1.75 ਲੱਖ ਰੁਪਏ ਦਾ, 2 ਲੱਖ ਰੁਪਏ ਤੱਕ ਵੀ ਲੋਨ ਹੋ ਸਕਦਾ ਤੇ ਥੋੜੇ ਜਿਹੇ ਪੈਸੇ ਪਾ ਕੇ ਤੁਹਾਨੂੰ ਗੱਡੀ। ਲਾਸਟ ਗੱਡੀ ਇਸ ਵੀਡੀਓ ਦੀ ਡਿਜ਼ਾਇਰ 2008 ਮਾਡਲ ਹੈ। ਗੱਡੀ ਸਾਡੇ ਕੋਲ ਆਈ ਹੋਈ ਹੋਈ ਆ, ਪਰ ਹਲੇ ਅਸੀਂ ਤਿਆਰ ਨਹੀਂ ਕਰਾਈ। ਜੇ ਭਰਾ ਸਾਡਾ ਕੋਈ ਦੇਖਦਾ, ਇਦਾਂ ਹੀ ਲੈਣਾ ਚਾਹੁੰਦਾ। ਆਹ ਦਰਵਾਜ਼ਾ ਓਰੀਜਨਲ ਹੈ, ਡਿੱਗੀ ਓਰੀਜਨਲ ਹੈ, ਛੱਤ ਓਰੀਜਨਲ ਹੈ ਤੇ ਬਾਕੀ ਰੰਗ ਤੁਸੀਂ ਦੇਖ ਰਹੇ ਹੋ ਵੀ ਫੇਡ ਹੋਇਆ। 8 ਮਾਡਲ ਗੱਡੀ ਆ, ਫਸਟ ਓਨਰ ਗੱਡੀ ਆ, ਚੱਲੀ ਹੋਈ ਆ ਇਹ 1,90,000 ਕਿਲੋਮੀਟਰ, ਮਤਲਬ ਇੰਜਨ ਵਗੈਰਾ ਬਿਲਕੁਲ ਓਕੇ ਆ। 2028 ਤੱਕ ਪਾਸ ਆ ਗੱਡੀ ਇਹ। ਨੰਬਰ ਲੁਧਿਆਣੇ ਦਾ, ਪਹਿਲੇ ਨਾਂ ਦੀ ਕਾਰ ਹੈ। ਇਧਰਲੀ ਸਾਈਡ ਤੁਸੀਂ ਦੇਖ ਲਓ, ਵਧੀਆ ਕਾਰ ਹੈ। ਟਾਇਰ ਤਕਰੀਬਨ 80-90% ਪਏ ਨੇ, ਟਾਇਰਾਂ ਦੀ ਪੋਜੀਸ਼ਨ ਬਹੁਤ ਵਧੀਆ। ਇੰਟੀਰੀਅਰ ਵੀ ਤੁਹਾਨੂੰ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਆ, ਇੰਟੀਰੀਅਰ ਵੀ ਬਹੁਤ ਵਧੀਆ। VDI ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਤੇ ਕੰਪਨੀ ਦਾ ਵਿੱਚ CD player ਵਗੈਰਾ ਲੱਗਿਆ ਹੈ। ਸਾਫ਼ ਕਾਰ ਹੈ, ਇੰਜਨ AC ਦੀ ਗੱਡੀ ਬਿਲਕੁਲ ਓਕੇ ਆ। ਤੇ ਜੇ ਤੁਸੀਂ ਐਂ ਗੱਡੀ ਇਹ ਲੈਣਾ ਚਾਹੁੰਦੇ ਹੋ ਤਾਂ 1,45,000 ਰੁਪਏ ਤੁਹਾਨੂੰ ਇਹ ਗੱਡੀ ਦੇ ਦਾਂਗੇ ਜੀ। ਜੇ ਤਿਆਰ ਕਰਾਉਣੀ ਆ, ਤਿਆਰ ਕਰਾ ਕੇ ਲੈਣੀ ਆ, ਅਸੀਂ ਤਿਆਰ ਕਰਾ ਕੇ ਵੀ ਦੇ ਦਾਂਗੇ। ਜੇ ਇੱਕਣ ਲੈ ਜਾਣਾ ਚਾਹੁੰਦੇ ਹੋ, ਇੱਕਣ ਵੀ ਲਿਜਾ ਸਕਦੇ ਹੋ। ਪਾਸ ਹੈਗੀ ਆ, ਸਾਰਾ ਕੁਝ ਓਕੇ ਆ। ਇਹ ਸੀ ਅੱਜ ਦੀ ਵੀਡੀਓ ਜੀ। ਵੀਡੀਓ ਕਿੱਦਾਂ ਦੀ ਲੱਗੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਗੱਡੀਆਂ ਹੋਰ ਵੀ ਤੁਸੀਂ ਦੇਖ ਰਹੇ ਹੋ ਬਹੁਤ ਖੜੀਆਂ ਨੇ ਤੇ ਕਾਲ ਕਰ ਲਿਆ ਕਰੋ। ਬ੍ਰਾਂਚ ਪੋਹੀੜ ਤੋਂ ਅਸੀਂ ਤੁਹਾਡੇ ਨਾਲ ਅੱਜ ਇਹ ਸਟਾਕ ਲੈ ਕੇ ਆਏ ਹਾਂ। ਤੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤ।